ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਮੈਂ ਹਾਂ ਤੁਹਾਡੀ ਆਪਣੀ ਅਧਿਆਪਕਾ Bimaljit Kaur, Head Teacher, ਸਰਕਾਰੀ Primary Smart School Liddran, cluster Bahadurpur, block Cheema ਤੇ ਜ਼ਿਲ੍ਹਾ ਸੰਗਰੂਰ। ਸੋ ਬੱਚਿਓ, ਮਿਸ਼ਨ- ਸਮਰੱਥ ਦੀ ਕਿਤਾਬ ਦੇ ਵਿੱਚੋਂ ਅੱਜ ਆਪਾਂ ਸਤਾਰਾਂ ਨੰਬਰ ਸਫ਼ੇ ਤੇ ਬੱਚਿਓ ਕਹਾਣੀ ਪੜਾਂਗੇ, ਲੁਕਣ ਮੀਟੀ। ਕੀ ਆਪਣੀ ਕਹਾਣੀ ਦਾ ਨਾਂ? ਲੁਕਣ ਮੀਟੀ। ਬੱਚੇ, ਤੁਸੀਂ ਕਹਾਣੀ ਧਿਆਨ ਦੇ ਨਾਲ ਸੁਣਨੀ ਹੈ। ਇਹਦੇ ਵਿੱਚ ਕਾਫੀ ਪ੍ਰਸ਼ਨ ਨੇ ਜਿਨ੍ਹਾਂ ਦੇ ਆਪਾਂ ਉੱਤਰ ਅਗਲੇ ਪੇਜ ਤੇ ਦੇਵਾਂਗੇ। ਕਹਾਣੀ ਪੜ੍ਹਨ ਲੱਗੀ ਹਾਂ। ਰਾਤ ਸਮੇਂ ਮੈਂ ਸੜਕ ਤੇ ਸੈਰ ਕਰਨ ਲਈ ਨਿਕਲਿਆ। ਅਚਾਨਕ ਠੰਡੀ ਹਵਾ ਦਾ ਬੁੱਲਾ ਆਇਆ। ਸਾਰੇ ਇਹ ਪ੍ਰਸ਼ਨ ਨੇ, ਧਿਆਨ ਦੇ ਨਾਲ ਕਹਾਣੀ ਨੂੰ ਸੁਣਿਓ। ਮੈਂ ਆਕਾਸ਼ ਵੱਲ ਧਿਆਨ ਨਾਲ ਵੇਖਿਆ, ਚੰਦ ਪੂਰਾ ਚਮਕ ਰਿਹਾ ਸੀ। ਫਿਰ ਦੋ ਕਾਲੇ ਬੱਦਲ ਆਏ, ਉਹਨਾਂ ਨੇ ਚੰਦ ਨੂੰ ਲੁਕੋ ਲਿਆ। ਫਿਰ ਹਵਾ ਦਾ ਬੁੱਲਾ ਆਇਆ, ਉਸ ਨੇ ਬੱਦਲਾਂ ਨੂੰ ਪਰੇ ਹਟਾ ਦਿੱਤਾ। ਦੂਰ ਬੈਠੇ ਤਾਰੇ ਟਿਮਟਿਮਾਉਂਦੇ ਹੱਸ ਰਹੇ ਸਨ। ਉਹਨਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਚੰਦ ਅਤੇ ਬੱਦਲ ਲੁਕਣ ਮੀਟੀ ਖੇਡ ਰਹੇ ਹੋਣ। ਇਹ ਸੀ ਬੱਚੋ ਆਪਣੀ ਕਹਾਣੀ। ਹੁਣ ਆਪਾਂ ਚੱਲਦੇ ਹਾਂ ਇਸ ਦੇ ਪ੍ਰਸ਼ਨ ਉੱਤਰਾਂ ਤੇ। ਪਹਿਲਾ ਪ੍ਰਸ਼ਨ ਹੈਗਾ ਬੱਚਿਓ, ਕਹਾਣੀ ਵਿੱਚ ਦਿੱਤੀ ਤਸਵੀਰ ਵੇਖ ਕੇ ਆਪਣੇ ਮਨਪਸੰਦ ਚਾਰ ਸ਼ਬਦ ਲਿਖੋ। ਦੇਖੋ, ਕਹਾਣੀ ਹੈ ਬੱਚੇ, ਇੱਕ ਤਾਂ ਲੜਕਾ ਹਨਾ, ਚੰਦ ਵੀ ਦਿਸ ਰਿਹਾ ਇਹਦੇ ਵਿੱਚ, ਬੱਦਲ ਵੀ ਨੇ ਤੇ ਅਸਮਾਨ ਵੀ ਆ। ਤੁਸੀਂ ਇਸ ਤਸਵੀਰ ਨੂੰ ਵੇਖ ਕੇ ਚਾਰੇ ਇਹ ਸ਼ਬਦ ਇੱਥੇ ਲਿਖ ਦੇਣੇ ਆ। ਜਿਵੇਂ ਪਹਿਲਾ ਹੋ ਗਿਆ, ਦੂਜਾ, ਤੀਜਾ ਹੋ ਗਿਆ, ਚੌਥਾ ਹੋ ਗਿਆ ਹਨਾ। ਅੱਗੇ ਆ ਗਿਆ ਪ੍ਰਸ਼ਨ ਨੰਬਰ ਦੋ, ਹਵਾ ਦਾ ਬੁੱਲਾ ਕਿਹੋ ਜਿਹਾ ਸੀ? ਪਹਿਲੀ ਆਪਸ਼ਨ ਹੈਗੀ ਹੈ ਤੇਜ਼, ਦੂਜੀ ਹੈਗਾ ਗਰਮ, ਤੀਸਰਾ ਠੰਡਾ, ਚੌਥਾ ਕਾਲਾ। ਕਿਹੋ ਜਿਹਾ ਸੀ ਹਵਾ ਦਾ ਬੁੱਲਾ? ਠੰਡਾ। ਆਪਸ਼ਨ ਨੰਬਰ ਤੀਜੀ ਹੈ ਜਿਹੜੀ ਇਹਦੀ ਇਹ ਠੀਕ ਆ। ਅੱਗੇ ਹੈਗਾ ਬੱਚਿਓ, ਹਵਾ ਦੇ ਬੁੱਲੇ ਨੇ ਖਾਲੀ ਥਾਂ ਨੂੰ ਪਰੇ ਹਟਾ ਦਿੱਤਾ। ਪਹਿਲੀ ਆਪਸ਼ਨ ਹੈਗੀ ਚੰਦ, ਦੂਜੀ ਆਪਸ਼ਨ ਤਾਰੇ, ਤੀਜਾ ਹੈਗਾ ਹਨੇਰੇ, ਚੌਥਾ ਹੈਗਾ ਬੱਦਲ। ਕਿਸ ਨੂੰ ਹਟਾਇਆ ਸੀ? ਬੱਦਲਾਂ ਨੂੰ। ਇਹਦੀ ਆਪਸ਼ਨ ਨੰਬਰ ਚਾਰ ਆ ਜਿਹੜੀ ਉਹ ਠੀਕ ਆ। ਚੌਥਾ ਪ੍ਰਸ਼ਨ, ਤੱਤਾ ਅੱਖਰ ਦੀ ਮੁਹਾਰਨੀ ਲਿਖੋ। ਮੁਹਾਰਨੀ ਲਿਖਣੀ ਹੈ ਪਹਿਲਾਂ ਤ, ਫਿਰ ਤਾ, ਫਿਰ ਤੀ, ਫਿਰ ਤੀ। ਤਾ, ਤਾ, ਤ, ਤਾ, ਤੀ, ਤੀ, ਤੂ, ਤੂ, ਤੇ, ਤੈ, ਤੋ, ਤੋ, ਤਾਂ ਫਿਰ ਆ ਗਿਆ ਤਾਂ। ਇਹ ਸੀ ਬੱਚੋ ਆਪਣੀ ਮੁਹਾਰਨੀ। ਅੱਗੇ ਚੱਲਦੇ ਹਾਂ ਬੱਚਿਓ ਪੰਜਵੇਂ ਪ੍ਰਸ਼ਨ ਤੇ। ਹੇਠ ਲਿਖੇ ਸ਼ਬਦਾਂ ਨੂੰ ਤੋੜ ਕੇ ਲਿਖੋ ਅਤੇ ਧੁਨੀ ਵੀ ਧੁਨੀ ਉਚਾਰਨ ਵੀ ਕਰੋ। ਇਹ ਬੱਚੇ ਦੇਖੋ, ਜਿਵੇਂ ਆਪਾਂ ਨੂੰ ਅਚਾਨਕ ਤੋੜ ਕੇ ਲਿਖਿਆ ਦੱਸਿਆ ਹਨਾ, ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਵੀ ਤੋੜ ਕੇ ਲਿਖਣਾ, ਜਿਵੇਂ ਬ, ਫਿਰ ਦ, ਫਿਰ ਲ, ਕੀ ਬਣ ਗਿਆ? ਬੱਦਲ। ਇਸੇ ਤਰ੍ਹਾਂ ਲੋ, ਫਿਰ ਕ, ਫਿਰ ਨ, ਲੋਕਾਂ। ਅੱਗੇ ਆ ਗਿਆ ਠਨ, ਫਿਰ ਟੀ। ਇਸੇ ਤਰ੍ਹਾਂ ਅ, ਕਾ, ਸ਼, ਆਕਾਸ਼। ਇਸੇ ਤਰ੍ਹਾਂ ਬੱਚਿਓ ਆਪਾਂ ਇਹਨੂੰ ਲਿਖ ਦਾਂਗੇ, ਤੁਸੀਂ ਵਧੀਆ ਲਿਖਾਈ 'ਚ ਲਿਖਿਓ। ਤੇ ਛੇਵਾਂ ਪ੍ਰਸ਼ਨ ਹੈਗਾ, ਉਪਰੋਕਤ ਕਹਾਣੀ ਵਾਂਗ ਤੁਸੀਂ ਵੀ ਚਿੱਤਰ ਕੋਈ ਚਿੱਤਰ ਬਣਾ ਕੇ ਕੁਝ ਸ਼ਬਦ ਜਾਂ ਨਿੱਕੀ ਜਿਹੀ ਕਹਾਣੀ ਲਿਖੋ। ਆਪਾਂ ਨੂੰ ਥੱਲੇ ਖਾਲੀ ਜਗ੍ਹਾ ਦਿੱਤੀ ਹੋਈ ਜਿੱਥੇ ਬੱਚੇ, ਉੱਥੇ ਜਾਂ ਤਾਂ ਤੁਸੀਂ ਸ਼ਬਦ ਲਿਖਣੇ ਜਾਂ ਫਿਰ ਕੋਈ ਵਧੀਆ ਜਿਹੀ ਕਹਾਣੀ ਲਿਖਣੀ ਹੈ। ਇਹ ਸੀ ਬੱਚਿਓ ਆਪਣੀ ਲੋਕਾਂ ਮਿੱਟੀ ਛੋਟੀ ਜਿਹੀ ਕਹਾਣੀ ਜੋ ਮੈਂ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਉਮੀਦ ਕਰਦੀ ਹਾਂ ਬੱਚਿਓ ਤੁਹਾਨੂੰ ਇਹ ਬਹੁਤ ਵਧੀਆ ਲੱਗੇਗੀ ਅਤੇ ਤੁਸੀਂ ਕਹਾਣੀ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਜ਼ਰੂਰ ਲਿਖੋਗੇ। ਬਾਏ ਬਾਏ ਬੇਟਾ।